ਹਾਜ਼ਰ ਹੈ, ਖੁਦ ਛਕੋ ਛਕਾਓ ਲਾਲਾਂ ਨੂੰ। ਇੱਕ ਦੁੱਧ ਦਾ ਗੜਵਾ ਹਾਜ਼ਰ ਹੈ, ਖੁਦ ਛਕੋ ਛਕਾਓ ਲਾਲਾਂ ਨੂੰ। ਇੱਕ ਕਿਰਤੀ ਹਾਂ ਹੱਲ ਕਰ ਨਾ ਸਕਾਂ, ਬੁਰਜਾਂ ਤੋਂ ਉੱਚੇ ਸਵਾਲਾਂ ਨੂੰ। ਮਾਤਾ ਜੀ, ਉਸ ਗੰਗੂ ਨੇ ਤੇ ਇਹ ਦਗਾ ਕਮਾ ਲਿਆ। ਜੇ ਮੇਰਾ ਵਸ ਚੱਲਦਾ ਤੇ ਮੈਂ ਆਪ ਜੀ ਨੂੰ ਆਪਣੇ ਘਰ ਲੈ ਜਾਂਦਾ, ਰੱਜ ਰੱਜ ਕੇ ਸੇਵਾ ਕਰਦਾ ਸਾਹਿਬਜ਼ਾਦਿਆਂ ਦੀ, ਕਲਗੀਧਰ ਦੇ ਇਹ ਲਖਤੇ ਜਿਗਰ ਜੋ ਇਸ ਅਵਸਥਾ ਵਿੱਚ ਨੇ, ਇਸ ਦੁੱਖ ਦੀ ਘੜੀ ਵਿੱਚ ਨੇ, ਇਸ ਮੁਸੀਬਤ ਵਿੱਚ ਨੇ, ਤੇ ਜੇ ਕਿਤੇ ਮੇਰੇ ਵਿੱਚ ਇਤਨੀ ਹਿੰਮਤ ਹੁੰਦੀ, ਮੇਰਾ ਵਸ ਚੱਲਦਾ ਤੇ ਮੈਂ ਘਰ ਲਿਜਾ ਕੇ ਰੱਜ ਰੱਜ ਕੇ ਇਹਨਾਂ ਦੀ ਸੇਵਾ ਕਰਦਾ। ਪਰ ਹੁਣ ਇਹ ਜਿਹੜੀ ਛੋਟੀ ਜਿਹੀ ਸੇਵਾ ਮਿਲੀ ਹੈ, ਇਸ ਨੂੰ ਪ੍ਰਵਾਨ ਕਰੋ। ਇੱਕ ਦੁੱਧ ਦਾ ਗੜਵਾ ਹਾਜ਼ਰ ਹੈ, ਖੁਦ ਛਕੋ ਛਕਾਓ।
ਲਾਲਾਂ ਨੂੰ,
ਇੱਕ ਦੁੱਧ ਦਾ ਗੜਵਾ ਹਾਜ਼ਰ ਹੈ, ਖੁਦ ਛਕੋ।
ਛਕਾਓ ਲਾਲਾਂ ਨੂੰ।
ਇੱਕ ਕਿਰਤੀ ਹਾਂ ਹੱਲ ਕਰ ਨਾ ਸਕਾਂ, ਬੁਰਜਾਂ ਤੋਂ ਉੱਚੇ ਸਵਾਲਾਂ ਨੂੰ। ਇੱਕ ਦੁੱਧ ਦਾ ਗੜਵਾ
ਹਾਜ਼ਰ ਹੈ, ਖੁਦ ਛਕੋ ਛਕਾਓ ਲਾਲਾਂ ਨੂੰ।
ਠੰਡਾ ਬੁਰਜ ਤੇ ਝੱਖੜ ਚੱਲਦਾ ਏ, ਮੇਰਾ ਬਸ ਚੱਲੇ ਮੈਂ ਟਾਲ ਦਿਆਂ। ਠੰਡਾ ਬੁਰਜ ਤੇ ਝੱਖੜ ਚੱਲਦਾ ਏ, ਮੇਰਾ ਬਸ ਚੱਲੇ ਮੈਂ ਟਾਲ ਦਿਆਂ। ਤੁਸੀਂ ਹੁਕਮ ਕਰੋ ਤੇ ਅੱਗ ਲਾ ਕੇ ਮੈਂ ਤਾਂ ਆਪਣੇ ਆਪ ਨੂੰ ਬਾਲ ਦਿਆਂ। ਤੁਸੀਂ ਹੁਕਮ ਕਰੋ ਤੇ ਅੱਗ ਲਾ ਕੇ ਮੈਂ ਤਾਂ ਆਪਣੇ ਆਪ ਨੂੰ ਬਾਲ ਦਿਆਂ। ਮੈਂ ਮੱਚ ਜਾਵਾਂ ਠੰਡ ਨਾ ਲੱਗੇ ਮਾਂ ਲਾਲ ਤੇਰੇ ਦਿਆਂ ਲਾਲਾਂ ਨੂੰ। ਇੱਕ ਦੁੱਧ ਦਾ ਗੜਵਾ ਹਾਜ਼ਰ ਹੈ, ਖੁਦ ਛਕੋ।
ਛਕਾਓ ਲਾਲਾਂ ਨੂੰ,
ਇੱਕ ਦੁੱਧ ਦਾ ਗੜਵਾ ਹਾਜ਼ਰ ਹੈ
ਛਕੋ ਛਕਾਓ
ਲਾਲਾਂ ਨੂੰ। ਘਰ ਸੱਦ ਕੇ ਲਾਲ ਫੜਾ ਦਿੱਤੇ ਚੂਰੇਗਾ ਖੋਟੇ ਕਰਮਾਂ ਨੂੰ। ਉਸ ਗੰਗੂ ਥਾਂ ਜੇ ਮੈਂ ਹੁੰਦਾ ਹੰਝੂਆਂ ਨਾਲ ਧੋਂਦਾ ਚਰਨਾਂ ਨੂੰ। ਉਸ ਗੰਗੂ ਥਾਂ ਜੇ ਮੈਂ ਹੁੰਦਾ ਹੰਝੂਆਂ ਨਾਲ ਧੋਂਦਾ ਚਰਨਾਂ ਨੂੰ, ਹੰਝੂਆਂ ਨਾਲ ਧੋਂਦਾ ਚਰਨਾਂ। ਰੱਬ ਵਾਂਗ ਤੈਨੂੰ ਪੂਜਦਾ ਮੈਂ, ਪਲਕਾਂ ਤੇ ਬਿਠਾਉਂਦਾ ਲਾਲਾਂ ਨੂੰ। ਇੱਕ ਦੁੱਧ ਦਾ ਗੜਵਾ
ਹਾਜ਼ਰ ਹੈ,
ਖੁਦ ਛਕੋ।
ਛਕਾਓ ਲਾਲਾਂ ਨੂੰ,
ਇੱਕ ਦੁੱਧ ਦਾ ਗੜਵਾ ਹਾਜ਼ਰ ਹੈ
ਛਕੋ ਛਕਾਓ
ਲਾਲਾਂ ਨੂੰ। ਛਕੋ ਛਕਾਓ ਲਾਲਾਂ ਨੂੰ। ਇਹ ਬੱਚਾ ਤੇਰੇ ਚਰਨਾਂ ਵਿੱਚ ਹੁਣ ਬਹੁਤਾ ਚਿਰ ਨਹੀਂ ਬਹਿ ਸਕਦਾ। ਇਹ ਬੱਚਾ ਤੇਰੇ ਚਰਨਾਂ ਵਿੱਚ ਹੁਣ ਬਹੁਤਾ ਚਿਰ ਨਹੀਂ ਬਹਿ ਸਕਦਾ। ਬਦਕਿਸਮਤ ਹਾਂ ਚੱਲੋ ਘਰ ਮੇਰੇ, ਮੈਂ ਤਾਂ ਐਨਾ ਵੀ ਨਹੀਂ ਕਹਿ ਸਕਦਾ। ਬਦਕਿਸਮਤ ਹਾਂ ਚੱਲੋ ਘਰ ਮੇਰੇ, ਮੈਂ ਤਾਂ ਐਨਾ ਵੀ ਨਹੀਂ ਕਹਿ ਸਕਦਾ। ਨਹੀਂ ਤਾਂ ਪਾਲਕੀ ਵਿੱਚ ਬਿਠਾ ਕੇ ਮੈਂ ਸੱਚੀ ਘਰ ਲੈ ਜਾਂਦਾ ਲਾਲਾਂ ਨੂੰ। ਇੱਕ ਦੁੱਧ ਦਾ
ਗੜਵਾ ਹਾਜ਼ਰ ਹੈ,
ਖੁਦ ਛਕੋ
ਛਕਾਓ ਲਾਲਾਂ ਨੂੰ।
ਇੱਕ ਕਿਰਤੀ ਹਾਂ ਹਲ ਕਰ ਨਾ ਸਕਾਂ, ਇੱਕ ਕਿਰਤੀ ਹਾਂ ਹਲ ਕਰ ਨਾ ਸਕਾਂ, ਬੁਰਜਾਂ ਤੋਂ ਉੱਚੇ ਸਵਾਲਾਂ ਨੂੰ। ਇੱਕ ਦੁੱਧ ਦਾ ਗੜਵਾ ਹਾਜ਼ਰ ਹੈ,
ਛਕੋ ਛਕਾਓ ਲਾਲਾਂ ਨੂੰ।
ਖੁਦ ਛਕੋ
ਛਕਾਓ।